ਅਲਾਦੀਨ ਸੋਚਦਾ ਵੀ ਹੁਣ ਕੀ ਕਰਾਂ। ਉਹ ਸੋਚਦਾ ਵੀ ਚੱਲ ਅੱਜ ਦੀ ਰਾਤ ਆਪਾਂ ਇੱਥੇ ਹੀ ਕੱਟਦੇ ਹਾਂ। ਉਹ ਕੀ ਕਰਦਾ, ਉੱਥੇ ਇੱਕ ਪੱਥਰ ਪਿਆ ਹੁੰਦਾ, ਪੱਥਰ ਦਾ ਸਿਰਹਾਣਾ ਲਾ ਕੇ ਸੌਂ ਜਾਂਦਾ। ਸੁੱਤੇ ਪਏ ਨੂੰ ਸੁਪਨਾ ਆਉਂਦਾ, ਸੁਪਨੇ ਦੇ ਵਿੱਚ ਉਹਨੂੰ ਆਵਾਜ਼ ਸੁਣਦੀ, ਉਹ ਕਹਿੰਦੇ ਐਂ ਕਰ, ਪੱਥਰ ਦੇ ਥੱਲੇ ਤਿੰਨ ਲਗਾਮਾਂ ਪਈਆਂ ਨੇ, ਦੋ ਲਗਾਮਾਂ ਆਪਣੀ ਕਮਰ ਨਾਲ ਬੰਨ੍ਹ ਲਾ, ਤੀਜੀ ਲਗਾਮ ਨੂੰ ਝਟਕਾ ਦੇ ਦੀਂ ਤੇ ਵਿੱਚੋਂ ਸਮੁੰਦਰੀ ਘੋੜਾ ਪੈਦਾ ਹੋ ਜਾਊਗਾ, ਉਹ ਤੈਨੂੰ ਸਮੁੰਦਰ ਪਾਰ ਕਰਾ ਸਕਦਾ ਹੈ। ਕਹਿੰਦਾ ਜੀ ਠੀਕ ਹੈ। ਉਹ ਉੱਠ ਕੇ ਕੀ ਕਰਦਾ, ਪੱਥਰ ਹਟਾਉਂਦਾ, ਸੱਚੀਂ ਥੱਲੇ ਤਿੰਨ ਲਗਾਮਾਂ ਪਈਆਂ ਹੁੰਦੀਆਂ ਨੇ, ਦੋ ਆਪਣੀ ਕਮਰ ਨਾਲ ਬੰਨ੍ਹ ਲੈਂਦਾ ਹੈ, ਤੀਜੀ ਆਪਣੇ ਹੱਥ 'ਚ ਫੜ ਕੇ ਉਹਨੂੰ ਮਾਰਦਾ ਝਟਕਾ, ਸਮੁੰਦਰੀ ਘੋੜਾ ਬਾਹਰ ਆ ਜਾਂਦਾ ਹੈ। ਉਹ ਕਹਿੰਦਾ ਵੀ ਬੋਲ, ਜੋ ਹੁਕਮ ਮੇਰੇ ਆਕਾ। ਅਲਾਦੀਨ ਸਮੁੰਦਰੀ ਘੋੜੇ ਤੇ ਸਵਾਰ ਹੋ ਜਾਂਦਾ ਹੈ ਤੇ ਘੋੜਾ ਕਹਿੰਦਾ ਵੀ ਦੱਸ ਜਾਣਾ ਕਿੱਥੇ ਹੈ? ਉਹ ਕਹਿੰਦਾ ਵੀ ਸੁਨਹਿਰੀ ਬੁਲਬੁਲ ਲੈਣੀ ਹੈ। ਕਹਿੰਦਾ ਵੀ ਇੱਥੇ ਰਾਜਾ, ਉਹਦਾ ਨਾਮ ਹੈ ਬਲਕਾਨ, ਸਮੁੰਦਰ ਦੇ ਕੰਢੇ ਤੇ ਉਹਦੀ ਇੱਕ ਬਹੁਤ ਵੱਡੀ ਆਲੀਸ਼ਾਨ ਇਮਾਰਤ ਹੈ ਤੇ ਉਹਦੀ ਚੋਟੀ ਦੇ ਉੱਪਰ ਜਿਹੜੀ, ਮਤਲਬ ਉੱਥੇ ਇੱਕ ਉਹਨੇ ਇਹੋ ਜਿਹਾ ਕਮਰਾ ਬਣਾਇਆ ਹੋਇਆ ਜਿਹਦੇ ਵਿੱਚ ਉਹਨੇ ਸੁਨਹਿਰੀ ਬੁਲਬੁਲ ਨੂੰ ਪਿੰਜਰੇ 'ਚ ਕੈਦ ਕੀਤਾ ਹੋਇਆ ਤੇ ਉਸ ਉਚਾਈ ਤੱਕ ਪਹੁੰਚਣਾ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਇਹ ਕਹਿੰਦਾ ਵੀ ਚੱਲ ਤੂੰ ਚੱਲ ਤਾਂ ਸਹੀ, ਵੀ ਮੈਨੂੰ ਜੁਗਤ ਤਾਂ ਦੱਸ ਕੋਈ। ਉਹ ਕਹਿੰਦਾ ਮੇਰੀ ਇੱਕ ਭੈਣ ਹੈ, ਘੋੜੀ, ਮਤਲਬ ਸਮੁੰਦਰੀ ਘੋੜੀ ਹੈ, ਉਹ ਤੇਰੀ ਮਦਦ ਕਰ ਸਕਦੀ ਹੈ, ਪਰ ਜੇ ਆਪਾਂ ਉੱਥੇ ਤੱਕ ਪਹੁੰਚ ਜਾਈਏ ਤਾਂ। ਚਲੋ ਜੀ, ਉਹ ਸਫ਼ਰ ਕਰਦੇ ਆ, ਸਫ਼ਰ ਕਰਦੇ ਆ, ਅਲਾਦੀਨ ਨੂੰ ਨੀਂਦ ਦਾ ਝਟਕਾ ਆਉਂਦਾ, ਉਹਦੇ ਹੱਥ 'ਚੋਂ ਲਗਾਮ ਛੁੱਟ ਜਾਂਦੀ ਹੈ। ਲਗਾਮ ਛੁੱਟ ਜਾਂਦੀ ਹੈ ਤਾਂ ਉਹ ਅਚਾਨਕ ਘੋੜਾ ਗਾਇਬ ਹੋ ਜਾਂਦਾ ਹੈ ਤੇ ਅਲਾਦੀਨ ਹੁਣ ਡੁੱਬਣ ਲੱਗ ਜਾਂਦਾ ਹੈ। ਹੁਣ ਡੁੱਬਦਾ ਪਾਣੀ 'ਚ ਗੋਤੇ ਮਾਰਦਾ, ਉਹਨੂੰ ਸਮਝ ਨਹੀਂ ਆਉਂਦੀ ਮੈਂ ਹੁਣ ਕੀ ਕਰਾਂ, ਵੀ ਘੋੜਾ ਤਾਂ ਗਾਇਬ ਹੋ ਗਿਆ। ਡੁੱਬਦੇ ਹੋਏ ਨੂੰ ਅਚਾਨਕ ਖਿਆਲ ਆਉਂਦਾ ਵੀ ਮੇਰੀ ਕਮਰ ਦੇ ਨਾਲ ਦੋ ਲਗਾਮਾਂ ਬੰਨ੍ਹੀਆਂ ਨੇ, ਜੇ ਮੈਂ ਇੱਕ ਲਗਾਮ ਖੋਲ੍ਹ ਕੇ ਉਹਨੂੰ ਝਟਕਾ ਮਾਰ ਕੇ ਦੇਖਾਂ। ਚਲੋ ਜੀ, ਉਹ ਉਵੇਂ ਹੀ ਕਰਦਾ ਹੈ, ਦੋ ਲਗਾਮਾਂ ਚੋਂ ਇੱਕ ਲਗਾਮ ਖੋਲ੍ਹ ਕੇ ਜਦੋਂ ਮਾਰਦਾ ਹੈ ਝਟਕਾ ਤਾਂ ਉਹਦੇ ਚੋਂ ਉਹ ਘੋੜੀ ਪ੍ਰਗਟ ਹੋ ਜਾਂਦੀ ਹੈ। ਤਾਂ ਉਹ ਘੋੜੀ ਨੂੰ ਪੁੱਛਦਾ ਹੈ ਵੀ ਤੂੰ ਕਿਤੇ ਉਹੀ ਤਾਂ ਨਹੀਂ ਜਿਹਦਾ ਉਹ ਜ਼ਿਕਰ ਕਰਦਾ ਸੀ? ਕਹਿੰਦੀ ਹਾਂ, ਮੈਂ ਉਹਦੀ ਭੈਣ ਹਾਂ। ਕਹਿੰਦਾ ਵੀ ਹੁਣ ਮੈਨੂੰ ਦੱਸ ਵੀ ਮੈਂ ਸੁਨਹਿਰੀ ਬੁਲਬੁਲ ਨੂੰ ਹਾਸਲ ਕਿਵੇਂ ਕਰੂੰਗਾ? ਉਹ ਕਹਿੰਦੀ ਤੂੰ ਐਂ ਕਰੀਂ, ਜਿਉਂ ਹੀ ਆਪਾਂ ਸਮੁੰਦਰ ਦੇ ਬਾਹਰ ਨਿਕਲਾਂਗੇ, ਕਿਨਾਰੇ ਤੇ ਜਾਵਾਂਗੇ, ਤੂੰ ਮੇਰੇ ਇੰਨੀ ਜ਼ੋਰ ਦੀ ਛਾਂਟਾ ਮਾਰੀਂ ਕਿ ਮੇਰੀਆਂ ਰਗਾਂ ਕੰਬ ਜਾਣ, ਤੇ ਰਗਾਂ ਇੰਨੀਆਂ ਕੰਬਣ ਕਿ ਅਸਮਾਨ ਤੱਕ ਸੁੱਜ ਜਾਣ। ਤੂੰ ਸੁੱਜੀਆਂ ਹੋਈਆਂ ਰਗਾਂ ਦੇ ਉੱਪਰ ਚੜ੍ਹ ਕੇ ਤੇ ਤੂੰ ਉਸ ਚੋਟੀ ਦੇ ਉੱਪਰੋਂ ਪਿੰਜਰਾ ਖਿੱਚ ਲਈਂ ਤੇ ਪਲਾਂ ਦੀ ਖੇਡ ਹੋਊਗੀ, ਤੇ ਜੇ ਤੂੰ ਕਰਤੀ ਦੇਰੀ, ਮੈਂ ਵੀ ਮਰ ਜਾਊਂਗੀ ਤੇ ਤੂੰ ਵੀ ਡੁੱਬ ਜਾਏਂਗਾ। ਚਲੋ ਜੀ, ਉਹਦੇ 'ਚ ਤਾਕਤ ਤਾਂ ਹੁੰਦੀ ਹੈ। ਉਹ ਜਦੋਂ ਸਮੁੰਦਰ ਦੇ ਕੰਢੇ ਤੇ ਪਹੁੰਚਦਾ ਹੈ, ਪਹੁੰਚ ਕੇ ਕੀ ਕਰਦਾ ਹੈ, ਬੜੇ ਜ਼ੋਰ ਨਾਲ ਉਹਦੇ, ਇੰਨੀ ਜ਼ੋਰ ਨਾਲ ਉਹਦੇ ਛਾਂਟੇ ਮਾਰਦਾ, ਉਹਦੀਆਂ ਜਿਹੜੀਆਂ ਰਗਾਂ ਨੇ, ਉਹਦਾ ਸਰੀਰ ਸੁੱਜ ਜਾਂਦਾ, ਉਹਦੀਆਂ ਰਗਾਂ ਕੰਬਣੀਆਂ ਸ਼ੁਰੂ ਹੁੰਦੀਆਂ ਨੇ ਤੇ ਉਹ ਆਸਮਾਨ ਤੱਕ ਫੈਲ ਜਾਂਦੀਆਂ ਨੇ। ਤੇ ਉਹਦੀ ਰਗ ਦੇ ਉੱਪਰ, ਨਾੜੀਆਂ ਦੇ ਉੱਪਰ ਚੜ੍ਹ ਕੇ ਉਹ ਛੇਤੀ ਛੇਤੀ ਸੁਨਹਿਰੀ ਬੁਲਬੁਲ ਦਾ ਪਿੰਜਰਾ ਖਿੱਚ ਲੈਂਦਾ ਹੈ ਤੇ ਵਾਪਸ ਉਹਦੇ ਤੇ ਸਵਾਰ ਹੋ ਕੇ ਸਮੁੰਦਰ ਦੇ ਵਾਪਸ ਕੰਢੇ ਤੇ ਆ ਕੇ ਆਪਣੇ ਘੋੜੇ ਤੇ ਸਵਾਰ ਹੋ ਜਾਂਦਾ ਹੈ। ਸਵਾਰ ਹੋ ਕੇ ਪਹਿਲਾਂ ਆਪਣੀ ਪਤਨੀ ਨੂੰ ਲੈਂਦਾ ਹੈ, ਉੱਥੋਂ ਦਾ ਰਾਜ ਭਾਗ ਗੱਡਿਆਂ ਦੇ ਜੋ ਵੀ ਉਹਦੇ ਕੋਲੇ ਘੋੜੇ, ਉੱਥੋਂ ਦੇ ਦੈਂਤ ਦੇ ਘੋੜੇ ਹੁੰਦੇ, ਉਹਨਾਂ ਤੇ ਲੱਦ ਲੈਂਦਾ ਸੋਨਾ ਸਾਨਾ। ਫਿਰ ਦੂਜੀ ਔਰਤ ਨੂੰ, ਫਿਰ ਤੀਜੀ ਔਰਤ ਨੂੰ ਲੈ ਕੇ ਉਹ ਮੇਨ ਦਰਵਾਜ਼ੇ ਤੇ ਪਹੁੰਚ ਜਾਂਦਾ ਹੈ, ਜਿੱਥੋਂ ਉਹ ਤਿੰਨ ਰਾਹ ਨਿਕਲਦੇ ਸੀ।
ਚਲੋ ਜੀ, ਉੱਥੇ ਜਦੋਂ ਪਹੁੰਚ ਕੇ ਉਹ ਬਜ਼ੁਰਗ ਨੂੰ ਪੁੱਛਦਾ ਵੀ ਇੱਧਰੋਂ ਮੇਰੇ ਭਰਾ ਵਾਪਸ ਮੁੜਿਆ? ਕਹਿੰਦਾ ਨਾ, ਇੱਥੇ ਤਾਂ ਕੋਈ ਨਹੀਂ ਮੁੜਿਆ ਹੈਗਾ। ਕਹਿੰਦਾ ਇਹਦਾ ਮਤਲਬ ਮੇਰੇ ਭਰਾ ਮਤਲਬ ਇਸ ਦਿਸ਼ਾ ਵੱਲ ਗਏ ਹੋਏ ਆ ਤੇ ਉਹ ਮੁੜੇ ਨਹੀਂ। ਕਹਿੰਦਾ ਕਿਹੜੇ ਵੱਲ ਗਏ ਸੀ? ਕਹਿੰਦਾ ਵੀ ਉਹ ਸੁਪਨਿਆਂ ਦੀ ਧਰਤੀ ਵੱਲ ਗਏ ਹੋਏ ਆ, ਉੱਥੇ ਇਕੱਠੇ ਹੋ ਗਏ ਸੀ, ਮੈਨੂੰ ਇੰਨਾ ਜ਼ਰੂਰ ਪਤਾ ਹੈ। ਹੁਣ ਉਹ ਜਦੋਂ ਭਰਾ ਉੱਥੇ ਗਏ ਸੀ ਤਾਂ ਉੱਥੇ ਉਹਨਾਂ ਨੂੰ ਲੁਟੇਰੇ ਪੈ ਜਾਂਦੇ ਆ, ਉਹ ਵਿਚਾਰੇ ਲੁੱਟ ਖੋਹ ਕਰਵਾ ਕੇ ਨੌਕਰ ਬਣ ਕੇ ਇੱਕ ਥਾਂ ਤੇ ਕੰਮ ਕਰਨ ਲੱਗ ਜਾਂਦੇ ਆ। ਬਹੁਤ ਵੱਡੀ ਸਰਾਂ ਹੁੰਦੀ ਹੈ। ਇਹ ਹੁਣ ਕੀ ਕਰਦਾ ਹੈ, ਆਪਣੀਆਂ ਜਿਹੜੀਆਂ ਤਿੰਨ ਔਰਤਾਂ ਹੁੰਦੀਆਂ ਨੇ, ਸਾਜੋ ਸਮਾਨ, ਉਹ ਦਰਵਾਜ਼ੇ ਤੇ ਬਜ਼ੁਰਗ ਨੂੰ ਕਹਿੰਦਾ ਵੀ ਮੈਂ ਤੁਹਾਡੇ ਹਵਾਲੇ ਆਪਣੀ ਅਮਾਨਤ ਛੱਡ ਚੱਲਿਆ, ਮੈਂ ਆਪਣੇ ਭਾਈਆਂ ਨੂੰ ਪਹਿਲਾਂ ਲੈ ਕੇ ਆਉਣਾ। ਚਲੋ ਜੀ, ਉਸ ਨਗਰ ਦੇ ਵਿੱਚ ਜਾਂਦਾ ਹੈ, ਉਸ ਨਗਰ ਦੇ ਵਿੱਚ ਪੁੱਛਦਾ ਵੀ ਮੇਰੇ ਦੋ ਭਾਈ ਸੀ ਜਿਹੜੇ ਇੱਥੋਂ ਆਏ ਸੀ, ਵੀ ਕੋਈ ਜਾਣਦਾ ਹੋਵੇ। ਉਹ ਕਹਿੰਦਾ ਭਰਾਵਾ ਇੱਥੇ 100 ਪਰਦੇਸੀ ਆਉਂਦੇ ਆ, ਕਿਹਨੂੰ ਪਛਾਣੇਗਾ? ਤਾਂ ਉਹ ਕਿਸੇ ਸਿਆਣੇ ਨੂੰ ਪੁੱਛਦਾ ਵੀ ਫਿਰ ਮੈਂ ਕਿਵੇਂ ਆਪਣੇ ਭਾਈਆਂ ਨੂੰ ਲੱਭਾਂ? ਉਹ ਕਹਿੰਦਾ ਐਂ ਕਰ ਵੀ ਤੂੰ ਨਾ ਸਾਰੇ ਪਰਦੇਸੀਆਂ ਵਾਸਤੇ ਐਲਾਨ ਕਰ ਦੇ, ਤੂੰ ਭੋਜਨ ਦਾ ਐਲਾਨ ਕਰ ਦੇ, ਮਹਾਂ ਭੋਜ ਰੱਖ ਦੇ ਕਿ ਲੋਕ ਜਦੋਂ ਪਰਦੇਸੀ ਇੱਥੇ ਖਾਣਾ ਖਾਣ ਆਉਣਗੇ ਤੇ ਤੂੰ ਨਜ਼ਰਾਨੇ ਭੇਂਟ ਕਰ, ਤੂੰ ਇਹ ਕਹਿ ਦੇ ਵੀ ਜਿਹੜੇ ਜਿਹੜੇ ਪਰਦੇਸੀ ਆਉਣਗੇ ਤੂੰ ਉਹਨਾਂ ਨੂੰ ਇਨਾਮ ਵੀ ਦੇਵੇਂਗਾ। ਕਹਿੰਦਾ ਵੀ ਇੱਥੇ ਲੋਕ ਇਕੱਠੇ ਹੋ ਜਾਣਗੇ, ਜਦੋਂ ਇਕੱਠੇ ਹੋ ਗਏ ਤੂੰ ਆਪਣੇ ਭਰਾਵਾਂ ਨੂੰ ਪਛਾਣ ਲਈਂ। ਚਲੋ ਜੀ, ਉਹ ਮਹਾਂ ਭੋਜ ਕਰਦਾ ਹੈ, ਐਵੇਂ ਸਾਰੇ ਸ਼ਹਿਰ ਦੇ ਵਿੱਚ ਡੌਂਡੀ ਪਟਵਾਈ ਜਾਂਦੀ ਹੈ। ਢੋਲ ਵਾਲਾ ਕਹਿੰਦਾ ਵੀ ਸੁਣੋ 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 ਭਾਈ, ਮਹਾਂ ਭੋਜ ਹੋ ਰਿਹਾ ਹੈ, ਜਿਹੜਾ ਵੀ ਪਰਦੇਸੀ ਉਹਦੇ ਭੋਜਨ ਛਕੂਗਾ ਉਹਨੂੰ ਇਨਾਮ ਦਿੱਤਾ ਜਾਊਗਾ। ਉੱਥੇ ਉਹਦੇ ਦੋ ਭਰਾ ਵੀ ਹੁੰਦੇ ਵਿਚਾਰੇ ਗਰੀਬ ਗੁਰਬੇ। ਤਾਂ ਉਹ ਦੋ ਭਰਾ ਵੀ ਕੀ ਕਰਦੇ ਆ, ਉੱਥੇ ਭੋਜਨ ਛਕਣ ਆਉਂਦੇ ਆ ਤੇ ਇਹ ਉਹਨਾਂ ਨੂੰ ਪਛਾਣ ਲੈਂਦਾ, ਕਹਿੰਦਾ ਵੀ ਤੁਸੀਂ ਮੈਨੂੰ, ਮੈਂ ਤੁਹਾਡਾ ਭਰਾ ਅਲਾਦੀਨ। ਉਹ ਪਛਾਣ ਲੈਂਦੇ ਵੀ ਤੂੰ ਇੱਥੇ। ਉਹ ਕਹਿੰਦਾ ਮੈਂ ਤੁਹਾਨੂੰ ਲੱਭਣ ਆਇਆ। ਚਲੋ ਜੀ, ਦੋਵਾਂ ਭਰਾਵਾਂ ਨੂੰ ਉੱਥੋਂ ਨਵੇਂ ਕੱਪੜੇ ਕੁਪੜੇ ਸਵਾ ਕੇ ਉੱਥੋਂ ਦਰਵਾਜ਼ੇ ਕੋਲ ਪਹੁੰਚਦਾ ਹੈ। ਉਹ ਦਰਵਾਜ਼ੇ ਤੇ ਉਹਨਾਂ ਨੂੰ ਕਹਿੰਦਾ ਵੀ ਆਹ ਤੇਰੀ ਪਤਨੀ ਹੈ, ਆਹ ਤੇਰੀ ਪਤਨੀ ਹੈ, ਮੇਰੀ ਪਤਨੀ ਹੈ। ਤੇ ਕਹਿੰਦੇ ਆਹ ਸੋਨਾ, ਉਹ ਕਹਿੰਦੇ ਆਪਣਾ ਹੁਣ ਇਹ ਆਪਣਾ ਸੋਨਾ ਹੈ ਤੇ ਸੁਨਹਿਰੀ ਬੁਲਬੁਲ ਲੈ ਕੇ ਆਪਾਂ ਪਹਿਲਾਂ ਆਪਣੇ ਬਾਪ ਕੋਲੇ ਜਾਵਾਂਗੇ। ਰਸਤੇ ਦੇ ਵਿੱਚ ਕਹਾਣੀ ਇੱਥੇ ਨਹੀਂ ਮੁੱਕਦੀ। ਹੁਣ ਤੁਹਾਨੂੰ ਪਤਾ ਹੀ ਹੈ ਕਿ ਬੰਦਾ ਐਸੀ ਸ਼ੈ ਹੈ ਵੀ ਉਹਦੇ ਅੰਦਰ ਲਾਲਚ ਆਈ ਜਾਂਦਾ ਹੈ। ਰਸਤੇ ਜਦੋਂ ਤਿੰਨੇ ਭਰਾ ਆ ਰਹੇ ਹੁੰਦੇ ਆ ਤੇ ਦੋ ਭਰਾਵਾਂ 'ਚ ਕੋਈ ਗਿੱਟਮਿੱਟ ਹੋ ਜਾਂਦੀ ਹੈ। ਖੂਹ ਆਉਂਦਾ ਬਹੁਤ ਵੱਡਾ ਤੇ ਖੂਹ ਕੋਲੇ ਆ ਕੇ ਕਹਿੰਦੇ ਆਪਣੇ ਭਾਈ ਨੂੰ ਕਹਿੰਦੇ ਆ, ਅਲਾਦੀਨ ਨੂੰ ਕਹਿੰਦੇ ਆ, ਕਹਿੰਦੇ ਯਾਰ ਪਿਆਸ ਬਹੁਤ ਲੱਗੀ ਹੈ ਤੇ ਅਸੀਂ ਚਾਹੁੰਦੇ ਹਾਂ ਜੀ ਤੇਰੇ ਹੱਥਾਂ ਦਾ ਪਾਣੀ ਪੀਏ ਅੱਜ। ਕਹਿੰਦਾ ਕੋਈ ਗੱਲ ਨਹੀਂ ਯਾਰ, ਤੁਸੀਂ ਮੇਰੇ ਵੱਡੇ ਭਰਾ ਹੋ, ਮੈਂ ਤੁਹਾਡੀ ਮਤਲਬ ਮੇਰੀ ਥੋੜੀ ਸੇਵਾ ਕਰਨੀ ਬਣਦੀ ਹੈ। ਜਦੋਂ ਖੂਹ 'ਚ ਉਤਰਨ ਲੱਗਦਾ ਤਾਂ ਉਹਦੀ ਪਤਨੀ ਉਹਨੂੰ ਕਹਿੰਦੀ ਹੈ ਵੀ ਤੇਰੇ ਭਰਾਵਾਂ ਤੇ ਮੈਨੂੰ ਸ਼ੱਕ ਹੈ, ਬੰਦੇ ਬਹੁਤ ਮੈਨੂੰ ਇਹਨਾਂ ਦੀ ਅੱਖਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਵੀ ਇਹ ਪਿਆਰ 'ਚ ਨਹੀਂ ਹੈਗੇ, ਲਾਲਚ 'ਚੋਂ ਬੋਲ ਰਹੇ ਹੈ। ਉਹ ਕਹਿੰਦਾ ਨਹੀਂ, ਚਾਹੇ ਕਿਵੇਂ ਹੈ, ਮੇਰੇ ਭਰਾਵਾਂ ਨੇ ਹੁਕਮ ਕੀਤਾ, ਮੈਂ ਇਹਨਾਂ ਦੀ ਆਗਿਆ ਦਾ ਪਾਲਣ ਕਰੂੰਗਾ। ਉਹ ਕਹਿੰਦੀ ਚੱਲ ਐਂ ਕਰ ਫਿਰ, ਜੇ ਤੂੰ ਜਾ ਹੀ ਰਿਹਾ ਵੀ ਪਤਾ ਨਹੀਂ ਹੁਣ ਤੇਰੇ ਨਾਲ ਖੂਹ 'ਚ ਕੀ ਬੀਤੂਗੀ, ਤੂੰ ਐਂ ਕਰ ਮੇਰਾ ਇੱਕ ਦਸਤਾਨਾ ਲੈ ਜਾ ਤੇ ਮੇਰੇ ਇੱਕ ਪੈਰ ਦੀ ਜੁੱਤੀ ਲੈ ਜਾ, ਜੇ ਤਾਂ ਇਹ ਵਾਪਸ ਆ ਗਏ ਕਦੇ ਤਾਂ ਮੈਂ ਸਮਝੂੰਗੀ ਤੂੰ ਜਿਉਂਦਾ ਹੈ, ਤੇ ਜੇ ਨਾ ਮੁੜੇ ਤਾਂ ਮੈਂ ਸਮਝੂੰਗੀ ਵੀ ਤੂੰ ਦੁਨੀਆ ਦੇ ਵਿੱਚ ਇਸ ਜਹਾਨ 'ਚ ਨਹੀਂ ਹੈਗਾ।
ਚਲੋ ਜੀ, ਉਹ ਖੂਹ ਦੇ ਵਿੱਚ ਉਤਰਦਾ ਤੇ ਖੂਹ ਇੰਨਾ ਗਹਿਰਾ ਹੁੰਦਾ ਤੇ ਉਹ ਖੂਹ ਚੋਂ ਨਿਕਲ ਨਹੀਂ ਪਾਉਂਦਾ। ਤੇ ਦੂਜੇ ਭਰਾ ਆਪਦੇ ਵੱਲੋਂ ਝੂਠੀਆਂ ਝਾਠੀਆਂ ਆਵਾਜ਼ਾਂ ਮਾਰਦੇ ਆ ਤੇ ਉਹ ਵਾਪਸ ਆਪਦੇ ਪਿਓ ਕੋਲੇ ਆਉਂਦੇ ਆ। ਰਾਜੇ ਨੂੰ ਕਹਿੰਦੇ ਆ ਵੀ ਦੇਖ ਬਾਪੂ, ਅਸੀਂ ਸੁਨਹਿਰੀ ਬੁਲਬੁਲ ਅਸੀਂ ਦੋਵੇਂ ਭਾਈ ਲੈ ਕੇ ਆਏ ਹਾਂ। ਉਹ ਪਤਨੀ ਬਥੇਰਾ ਕਹਿੰਦੀ ਹੈ, ਉਹਦੀ ਕਿਹਨੇ ਸੁਣਨੀ ਹੈ। ਉਹ ਕਹਿੰਦੇ ਵੀ ਜੇ ਤੂੰ ਆਪਣੀ ਜਾਨ ਬਖਸ਼ੀ ਚਾਹੁੰਦੀ ਹੈ ਤਾਂ ਚੁੱਪ ਕਰ ਜਾ, ਨਹੀਂ ਤਾਂ ਤੈਨੂੰ ਮਾਰ ਦਾਂਗੇ ਅਸੀਂ। ਉਹਨੂੰ ਉਮੀਦ ਹੁੰਦੀ ਹੈ ਵੀ ਅਲਾਦੀਨ ਕਦੇ ਮੁੜੂਗਾ। ਉਹ ਚੁੱਪ ਕਰਕੇ ਇਹ ਸਹਿਣ ਕਰ ਲੈਂਦੀ ਹੈ ਤਾਂ ਉਸ ਮਹਿਲ ਦੇ ਵਿੱਚ ਰਹਿਣ ਲੱਗ ਜਾਂਦੀ ਹੈ। ਹੁਣ ਉਹ ਬੁਲਬੁਲ ਨੂੰ ਬਾਗ 'ਚ ਲੈ ਕੇ ਜਾਂਦੇ ਹੈ ਤੇ ਬਾਦਸ਼ਾਹ ਕਹਿੰਦਾ ਵੀ ਬੁਲਬੁਲ ਨੂੰ ਕਹੋ ਵੀ ਗਾਏਗੀ, ਤੇ ਜਦੋਂ ਬੁਲਬੁਲ ਗਾਊਗੀ ਤਾਂ ਬਾਗ ਹਰਾ ਹੋ ਜਾਊਗਾ। ਹੁਣ ਬਥੇਰਾ ਬੁਲਬੁਲ ਨੂੰ ਕਹਿੰਦੇ ਆ, ਬੁਲਬੁਲ ਕਿੱਥੋਂ ਗਾਵੇ ਹੁਣ? ਤਾਂ ਉਹ ਬਾਗ ਸੁੱਕਾ ਰਹਿ ਜਾਂਦਾ, ਤਾਂ ਉਹ ਬਾਦਸ਼ਾਹ ਨਿਰਾਸ਼ ਉਦਾਸ ਹੋ ਜਾਂਦਾ। ਚਲੋ ਜੀ, ਹੁਣ ਇੱਥੇ ਕਹਾਣੀ ਨਹੀਂ ਮੁੱਕਦੀ। ਉਧਰੋਂ ਅਲਾਦੀਨ ਖੂਹ 'ਚ ਪਿਆ ਹੁੰਦਾ। ਹੁਣ ਅਲਾਦੀਨ ਖੂਹ ਦੇ ਵਿੱਚ ਬਥੇਰਾ ਮੱਥਾ ਮਾਰਦਾ ਹੈਗਾ, ਨਿਕਲਿਆ ਨਹੀਂ ਜਾਂਦਾ। ਤੇ ਕਿੰਨੇ ਦਿਨਾਂ ਬਾਅਦ ਇੱਕ ਵਪਾਰੀਆਂ ਦਾ ਟੋਲਾ ਆਉਂਦਾ ਹੈ। ਉਹ ਖੂਹ ਦੇ ਵਿੱਚ ਜਦੋਂ ਬਾਲਟੀ ਲਮਕਾਉਂਦੇ ਆ ਤਾਂ ਇਹ ਅੰਦਰੋਂ ਆਵਾਜ਼ਾਂ ਮਾਰਦਾ ਹੈ। ਉਹ ਬਾਲਟੀ ਨੂੰ ਹੱਥ ਪਾ ਕੇ ਕਹਿੰਦੇ ਵੀ ਰੱਸੇ ਨੂੰ ਹੱਥ ਪਾ, ਅਲਾਦੀਨ ਨੂੰ ਬਾਹਰ ਕੱਢ ਲੈਂਦੇ ਆ। ਅਲਾਦੀਨ ਬਾਹਰ ਆ ਕੇ ਉਹਨਾਂ ਨੂੰ ਆਪਣੀ ਸਾਰੀ ਕਹਾਣੀ ਦੱਸਦਾ ਵੀ ਮੇਰੇ ਨਾਲ ਇਦਾਂ ਹੋਇਆ। ਤੇ ਉਹ ਕਹਿੰਦੇ ਵੀ ਚੱਲ ਠੀਕ ਹੈ, ਅਸੀਂ ਤੈਨੂੰ ਬਾਦਸ਼ਾਹ ਦੇ ਦਰਬਾਰ ਤੇਰੇ ਬਾਪ ਦੇ ਕੋਲ ਲੈ ਜਾਂਦੇ ਹਾਂ। ਤੇ ਉਹ ਕਹਿੰਦਾ ਨਹੀਂ, ਅਜੇ ਵਕਤ ਨਹੀਂ ਆਇਆ, ਮੈਂ ਇਸ ਤਰ੍ਹਾਂ ਮਤਲਬ ਮੈਂ ਸਿੱਧ ਨਹੀਂ ਕਰ ਪਾਊਂਗਾ, ਮੈਂ ਉਹਦਾ ਮੁੰਡਾ ਹੈਗਾ, ਮੇਰਾ ਹੁਲੀਆ ਬਹੁਤ ਬਦਲ ਗਿਆ ਹੁਣ। ਕਹਿੰਦਾ ਵੀ ਇਹਦੇ ਲਈ ਮੈਨੂੰ ਇੰਤਜ਼ਾਰ ਕਰਨਾ ਪਊਗਾ। ਉਹ ਕੀ ਕਰਦਾ ਹੈ, ਇੱਕ ਉਸੇ ਆਪਣੇ ਬਾਪ ਦੇ ਰਾਜ ਦੇ ਜਿਹੜਾ ਉਹਦਾ ਇੱਕ ਸ਼ਹਿਰ ਹੁੰਦਾ, ਉੱਥੇ ਜਾ ਕੇ ਇੱਕ ਬਜ਼ੁਰਗ ਦੇ ਕੋਲੇ ਉਹਦਾ ਪੁੱਤ ਬਣ ਕੇ ਰਹਿਣ ਲੱਗ ਜਾਂਦਾ ਹੈ। ਕੁਝ ਦਿਨਾਂ ਬਾਅਦ ਉੱਥੇ ਇੱਕ ਸਿਪਾਹੀ ਆਉਂਦੇ ਆ। ਸਿਪਾਹੀ ਇਲਾਕੇ ਦੇ ਵਿੱਚ ਐਲਾਨ ਕਰ ਰਹੇ ਆ ਵੀ ਕੋਈ ਬੰਦਾ ਇਸ ਦਸਤਾਨੇ ਨਾਲ ਦਾ ਜੇ ਕੋਈ ਦਸਤਾਨਾ ਬਣਾ ਸਕਦਾ ਹੈ, ਰਾਜੇ ਦੀ ਨੂੰਹ ਦਾ ਇੱਕ ਦਸਤਾਨਾ ਗਵਾਚ ਗਿਆ, ਉਹ ਚਾਹੁੰਦੀ ਹੈ ਵੀ ਮੇਰੇ ਇਸ ਦਸਤਾਨੇ ਦੇ ਨਾਲ ਦਾ ਕੋਈ ਦਸਤਾਨਾ ਸਿਉਂ ਦੇਵੇ। ਜਿਹੜਾ ਵੀ ਦਰਜੀ ਇਹ ਦਸਤਾਨਾ ਸਿਉਂ ਦਊਗਾ, ਉਹਨੂੰ 500 ਸੋਨੇ ਦੀਆਂ ਮੋਹਰਾਂ ਇਨਾਮ 'ਚ ਮਿਲਣਗੀਆਂ। ਅਲਾਦੀਨ ਸਮਝ ਜਾਂਦਾ ਵੀ ਮਤਲਬ ਇਸ਼ਾਰਾ ਮੇਰੀ ਪਤਨੀ ਵੱਲੋਂ ਆਇਆ, ਉਹ ਮੈਨੂੰ ਲੱਭ ਰਹੀ ਹੈ। ਉਹ ਕੀ ਕਰਦਾ, ਇੱਕ ਦਰਜੀ ਦੀ ਸ਼ਾਗਿਰਦੀ ਕਰਦਾ। ਦਰਜੀ ਨੂੰ ਕਹਿੰਦਾ ਮੈਨੂੰ ਆਪਣਾ ਸ਼ਾਗਿਰਦ ਬਣਾ ਲਾ। ਉਹ ਕਹਿੰਦਾ ਆ ਜਾ ਭਾਈ। ਅਗਲੇ ਦਿਨ ਸਿਪਾਹੀ ਕੁਦਰਤੀ ਉਸ ਦਰਜੀ ਕੋਲੇ ਆ ਜਾਂਦੇ ਆ। ਦਰਜੀ ਨੂੰ ਕਹਿੰਦੇ ਵੀ ਆਹ ਦਸਤਾਨੇ ਨਾਲ ਦਾ ਦਸਤਾਨਾ ਬਣਾ ਸਕਦਾ? ਉਹ ਬਜ਼ੁਰਗ ਹੁੰਦਾ, ਕਹਿੰਦਾ ਜੀ ਮੇਰੇ ਕੋਲ ਇੰਨੀ ਮਹਾਰਤ ਨਹੀਂ ਵੀ ਇੰਨਾ ਖੂਬਸੂਰਤ ਦਸਤਾਨਾ ਹੁਬਹੂ ਬਣਾ ਸਕਦਾ ਹੋਵਾਂ। ਤੇ ਸ਼ਾਗਿਰਦ ਅਲਾਦੀਨ ਕਹਿੰਦਾ ਵੀ ਮੈਂ ਬਣਾ ਸਕਦਾ। ਉਹ ਉਸਤਾਦ ਕਹਿੰਦਾ ਯਾਰ ਇੱਕ ਦਿਨ ਹੋਇਆ, ਤੂੰ ਇੰਨੀ ਛੇਤੀ ਕਿਵੇਂ ਬਣਾ ਦੇਂਗਾ? ਉਹ ਕਹਿੰਦਾ ਜੀ ਇਹ ਮੇਰਾ ਕੰਮ ਹੈ। ਤਾਂ ਕਹਾਣੀ ਇਹ ਕਹਿੰਦੀ ਹੈ ਵੀ ਉਹ ਉਸਤਾਦ ਕਹਿੰਦਾ ਵੀ ਤੂੰ ਕਿਵੇਂ ਬਣਾਏਂਗਾ? ਕਹਿੰਦਾ ਤੂੰ ਬਸ ਇੰਨਾ ਕਰ, ਮੈਨੂੰ 5 ਕਿਲੋ ਫਲੀਆਂ ਲਿਆ ਦੇ, ਮੈਂ ਫਲੀਆਂ ਖਾਊਂਗਾ ਤੇ ਮੈਂ ਇਹ ਦਸਤਾਨਾ ਬਣਾ ਦੂੰਗਾ। ਕਮਾਲ ਹੈ, ਕਹਿੰਦਾ ਜੇ ਫਲੀਆਂ ਖਾਣ ਨਾਲ ਦਸਤਾਨਾ ਬਣਦਾ ਮੈਂ ਤਾਂ ਤੈਨੂੰ ਲਿਆ ਦਿੰਨਾ। ਉਹ ਜਦੋਂ ਬਾਜ਼ਾਰ ਜਾਂਦਾ, ਉਹ 5 ਕਿਲੋ ਦੀ ਬਜਾਏ 4 ਕਿਲੋ ਫਲੀਆਂ ਲੈ ਆਉਂਦਾ। ਉਹਨੂੰ ਐ ਹੁੰਦਾ ਵੀ ਚੱਲ ਜਿਹੜਾ ਬੰਦਾ 5 ਕਿਲੋ ਨਾਲ ਬਣਾ ਸਕਦਾ, 4 ਕਿਲੋ ਨਾਲ ਵੀ ਬਣਾ ਦਿੰਦਾ। ਤੇ ਉਹ ਉਹਨੂੰ 4 ਕਿਲੋ ਫਲੀਆਂ ਲਿਆਂਦਾ ਤੇ ਸਵੇਰੇ ਸਿਪਾਹੀ ਆਉਂਦੇ ਆ, ਉਹ ਕਹਿੰਦਾ ਜੀ ਆਹ ਲਓ ਤੁਹਾਡਾ ਦਸਤਾਨਾ ਤਿਆਰ ਹੈ। ਉਹ ਦੰਗ ਰਹਿ ਜਾਂਦੇ ਆ ਸਿਪਾਹੀ, ਕਹਿੰਦੇ ਕਮਾਲ ਹੈ ਯਾਰ, ਕਹਿੰਦੇ ਦਸਤਾਨਾ ਤੂੰ ਬੜਾ ਕਮਾਲ ਦਾ ਬਣਾਤਾ, ਇਹ ਤਾਂ ਬਿਲਕੁਲ ਹੀ ਮੈਚ ਕਰਦਾ। ਤਾਂ ਉਹ ਕਹਿੰਦੇ ਚੱਲ ਵੀ ਰਾਜੇ ਦੇ ਦਰਬਾਰ ਚੱਲੀਏ। ਰਾਜੇ ਦੇ ਦਰਬਾਰ ਉਹਨੂੰ ਜਦੋਂ ਲੈ ਜਾਂਦੇ ਆ ਤਾਂ ਰਾਜੇ ਦੇ ਦਰਬਾਰ ਜਦੋਂ ਉਹ ਦਿਖਾ ਦਿੰਦਾ ਦਸਤਾਨਾ ਤੇ ਉਹ ਉਹਦੀ ਪਤਨੀ ਦਸਤਾਨਾ ਦੇਖਦੀ ਹੈ ਤਾਂ ਹਾਂ ਕਹਿੰਦੀ ਇਹੀ ਦਸਤਾਨਾ ਹੈ।
ਦਸਤਾਨਾ ਇਹੀ ਹੈ। ਤੇ ਉਹ ਅਲਾਦੀਨ ਨੂੰ ਜਦੋਂ ਪਛਾਣ ਲੈਂਦੀ ਹੈ, ਅਲਾਦੀਨ ਅੱਖ ਨਾਲ ਇਸ਼ਾਰਾ ਕਰ ਦਿੰਦਾ ਵੀ ਅਜੇ ਮੌਕਾ ਨਹੀਂ ਆਇਆ। ਚਲੋ ਜੀ, ਰਾਜਾ ਉਹਨੂੰ 500 ਮੋਹਰਾਂ ਇਨਾਮ ਦਿੰਦਾ ਹੈ। ਉਹ ਵਾਪਸ ਆ ਕੇ ਦਰਜੀ ਨੂੰ ਕਹਿੰਦਾ ਵੀ ਆਹ ਚੱਕ ਭਰਾਵਾ, ਆਹ ਤੇਰਾ ਇਨਾਮ ਹੈ, ਤੂੰ ਮੈਨੂੰ ਆਪਣੇ ਘਰ 'ਚ ਪਨਾਹ ਦਿੱਤੀ ਤੇ ਇਹ ਤੇਰਾ ਕੰਮ ਹੋ ਗਿਆ ਤੇ ਹੁਣ ਮੈਨੂੰ ਜਾਣਾ ਪੈਣਾ। ਚਲੋ ਜੀ, ਉਹ ਥੋੜ੍ਹੇ ਦਿਨ ਬਾਅਦ ਇੱਕ ਮੋਚੀ ਦੀ ਸ਼ਾਗਿਰਦੀ ਕਰ ਲੈਂਦਾ। ਇਦਾਂ ਹੀ ਦੁਬਾਰਾ ਫਿਰ ਉਹ ਕਹਿੰਦੇ ਵੀ ਇਹਦੇ ਨਾਲ ਦੀ ਕੋਈ ਜੁੱਤੀ ਬਣਾ ਸਕਦਾ ਹੋਵੇ। ਉਹ ਪਤਨੀ ਫੇਰ ਦੁਬਾਰਾ ਸੁਨੇਹਾ ਭੇਜਦੀ ਹੈ ਕਿਸੇ ਢੰਗ ਨਾਲ ਵੀ ਅਲਾਦੀਨ ਘਰੇ ਆ ਜਾ। ਤਾਂ ਉਹਦੇ ਕੋਲ ਇਹੀ ਤਰੀਕਾ ਹੁੰਦਾ ਵੀ ਉਹ ਕਹਿੰਦੀ ਹੈ ਵੀ ਇਹਦੇ ਨਾਲ ਦੀ ਕੋਈ ਜੁੱਤੀ ਬਣਾ ਸਕਦਾ ਹੋਵੇ। ਉਹ ਇਦਾਂ ਹੀ ਮੋਚੀ ਦਾ ਸ਼ਾਗਿਰਦ ਬਣ ਜਾਂਦਾ ਹੈ। ਤੇ ਮੋਚੀ, ਮਤਲਬ ਮੋਚੀ ਕੋਲੇ ਜਦੋਂ ਆਉਂਦੇ ਆ ਉਹਦੇ ਬਾਦਸ਼ਾਹ ਦੇ ਸਿਪਾਹੀ, ਤੇ ਮੋਚੀ ਕਹਿੰਦਾ ਵੀ ਮੈਂ ਬਣਾ ਨਹੀਂ ਸਕਦਾ। ਅਲਾਦੀਨ ਕਹਿੰਦਾ ਜੀ ਮੇਰੇ ਤਾਂ ਇਹ ਚੁਟਕੀ ਦਾ ਕੰਮ ਹੈ। ਤਾਂ ਉਹਨੂੰ ਕਹਿੰਦਾ ਵੀ ਐਂ ਕਰ, ਮੇਰੇ ਵਾਸਤੇ ਫਲੀਆਂ ਲਿਆ ਦੇ, ਮੈਂ ਫਲੀਆਂ ਖਾ ਕੇ ਬਣਾ ਦੂੰਗਾ। ਤੇ ਉਹ ਕਹਿੰਦਾ ਫਲੀਆਂ ਦਾ ਕੀ ਰਾਜ਼ ਹੈ? ਕਹਿੰਦਾ ਬਸ ਤੂੰ ਮੈਨੂੰ ਐਂ ਕਰ ਵੀ 5 ਕਿਲੋ ਫਲੀਆਂ ਲਿਆ ਦੇ ਤੇ ਮੈਂ ਖਾ ਕੇ ਸਵੇਰੇ ਉਹਦੀ ਜਿਹੜੀ ਜੁੱਤੀ ਬਣਾ ਦੂੰਗਾ। ਚਲੋ ਜੀ, ਉਹ ਫਲੀਆਂ ਲਿਆਉਂਦਾ, ਇਹ ਵੀ ਫਲੀਆਂ ਘੱਟ ਲਿਆਉਂਦਾ, 4 ਕਿਲੋ ਫਲੀਆਂ ਲਿਆਉਂਦਾ, ਇਹ ਸਵੇਰੇ ਜੁੱਤੀ ਬਣਾ ਦਿੰਦਾ। ਤੇ ਹੁਣ ਇਹਦੇ ਕੋਲ ਇੱਕ ਬਹਾਨਾ ਹੁੰਦਾ, ਦਰਜੀ ਨੂੰ ਵੀ ਇਹੀ ਕਹਿ ਕੇ ਆਉਂਦਾ ਵੀ ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ, ਤੂੰ 5 ਕਿਲੋ ਫਲੀਆਂ ਸੀ ਜਿਹੜੀਆਂ ਕਿਹਾ ਸੀ, ਤੂੰ ਮੈਨੂੰ 4 ਕਿਲੋ ਖਵਾਈਆਂ ਨੇ, ਦਸਤਾਨਾ ਓਨਾ ਖੂਬਸੂਰਤ ਨਹੀਂ ਬਣਿਆ, ਨਹੀਂ ਤਾਂ ਇਨਾਮ ਹੋਰ ਮਿਲ ਜਾਣਾ ਸੀ, ਇਸ ਕਰਕੇ ਮੈਂ ਤੇਰੀ ਸ਼ਾਗਿਰਦੀ ਛੱਡਦਾ। ਮੋਚੀ ਨੂੰ ਵੀ ਕਹਿ ਜਾਂਦਾ ਵੀ ਤੂੰ ਭਰਾਵਾ ਫਲੀਆਂ ਘੱਟ ਦਿੱਤੀਆਂ ਸੀ, ਇਸ ਕਰਕੇ ਮੈਂ ਹੁਣ ਤੇਰਾ ਸ਼ਾਗਿਰਦ ਨਹੀਂ ਹੈਗਾ, ਮੈਂ ਜੁੱਤੀ ਲੈ ਕੇ ਚੱਲਿਆ ਤੇ ਇਸ ਤੋਂ ਬਾਅਦ ਜਿਹੜਾ ਤੇਰਾ ਇਨਾਮ ਹੈ ਤੇਰੇ ਹਵਾਲੇ ਕਰਕੇ ਮੈਂ ਤੇਰੀ ਸ਼ਾਗਿਰਦੀ ਛੱਡ ਦੇਣੀ ਹੈ। ਚਲੋ ਜੀ, ਰਾਜੇ ਦੇ ਦਰਬਾਰ 'ਚ ਜਾਂਦਾ, ਜੁੱਤੀ ਮੈਚ ਕਰ ਜਾਂਦੀ ਹੈ ਤੇ ਪਤਨੀ ਉਹਨੂੰ ਪਛਾਣ ਲੈਂਦੀ ਹੈ ਤੇ ਉਹਨੂੰ ਕਹਿੰਦੀ ਵੀ ਤੂੰ ਹੁਣ ਮੇਰੇ ਕੋਲੇ ਵਾਪਸ ਆ ਜਾ, ਮੈਂ ਦੱਸ ਦਿੰਦੀ ਹਾਂ ਰਾਜੇ ਨੂੰ। ਉਹ ਕਹਿੰਦਾ ਨਹੀਂ, ਅਜੇ ਮੌਕਾ ਨਹੀਂ ਆਇਆ, ਅਜੇ ਵਕਤ ਲੱਗੂਗਾ, ਤੂੰ ਇਹ ਜੁੱਤੀ ਰੱਖ, ਮੈਂ ਜਿਉਣਾ, ਤੈਨੂੰ ਇੰਨਾ ਪਤਾ ਲੱਗ ਗਿਆ ਕਾਫੀ ਹੈ। ਹੁਣ ਕੀ ਹੁੰਦਾ ਹੈ, ਦੂਸਰਾ ਰਾਜਾ ਜਦੋਂ ਉਹਨੂੰ ਪਤਾ ਲੱਗ ਜਾਂਦਾ ਸਮੁੰਦਰ ਦੇ ਪਾਰ ਵਾਲੇ ਨੂੰ ਵੀ ਮੇਰੀ ਬੁਲਬੁਲ ਚੋਰੀ ਕੀਤੀ ਹੈਗੀ ਹੈ ਉਸ ਰਾਜੇ ਦੇ ਕਿਸੇ ਰਾਜਕੁਮਾਰ ਨੇ, ਉਹ ਫੌਜਾਂ ਲੈ ਕੇ ਘੇਰਾ ਪਾ ਲੈਂਦਾ ਹੈ ਤੇ ਉਹਦੀਆਂ ਫੌਜਾਂ ਹਾਹਾਕਾਰ ਮਚਾ ਦਿੰਦੀਆਂ ਨੇ। ਉਹ ਕਹਿੰਦੀਆਂ ਨੇ ਵੀ ਜੇ ਕੋਈ ਸਾਡਾ ਰਾਜੇ ਦਾ ਰਾਜਕੁਮਾਰ ਸਾਹਮਣੇ ਆ ਕੇ ਪੇਸ਼ ਹੋ ਜੇ ਤੇ ਉਹ ਬਾਦਸ਼ਾਹ ਨੂੰ ਇਹ ਦੱਸ ਦੇਵੇ ਵੀ ਉਹਨੇ ਬੁਲਬੁਲ ਚੋਰੀ ਕਿਵੇਂ ਕੀਤੀ ਹੈ, ਤਾਂ ਇਹ ਫੌਜਾਂ ਤੁਹਾਡੇ ਦੇਸ਼ ਦਾ ਖਹਿੜਾ ਛੱਡਣਗੀਆਂ, ਨਹੀਂ ਤਾਂ ਬਰਬਾਦ ਕਰ ਦੇਣਗੀਆਂ ਸਾਰਾ ਕੁਝ। ਚਲੋ ਜੀ, ਇਹ ਇੰਤਜ਼ਾਰ ਕਰਦਾ, ਇਹ ਹੁਣ ਆਪਦੇ ਜਾਂਦਾ ਰਾਜੇ ਨੂੰ ਇਹ ਗੱਲ ਕਹਿਣ ਵੀ ਮੈਂ ਪੇਸ਼ ਹੋ ਜਾਂਦਾ। ਉਦੋਂ ਪਹਿਲਾਂ ਹੀ ਇਹਦਾ ਵੱਡਾ ਭਾਈ ਰਾਹ 'ਚ ਮਿਲ ਜਾਂਦਾ ਹੈ। ਤਾਂ ਵੱਡੇ ਭਾਈ ਨੂੰ ਕਹਿੰਦਾ ਵੀ ਤੂੰ ਕਿੱਧਰ ਚੱਲਿਆ? ਉਹ ਕਹਿੰਦਾ ਵੀ ਮੈਂ ਉਹਨੂੰ ਦੱਸਣ ਚੱਲਿਆ ਬਾਦਸ਼ਾਹ ਨੂੰ ਦੂਜੇ ਨੂੰ ਕਿ ਮੈਂ ਬੁਲਬੁਲ ਚੋਰੀ ਕੀਤੀ ਹੈ। ਕਹਿੰਦਾ ਭਰਾਵਾ ਜਾ ਫਿਰ। ਇਹ ਹੁਣ ਜਦੋਂ ਦੂਜੇ ਬਾਦਸ਼ਾਹ ਕੋਲੇ ਜਾਂਦਾ ਵੀ ਮੈਂ ਬੁਲਬੁਲ ਚੋਰੀ ਕੀਤੀ ਹੈ, ਉਹ ਕਹਿੰਦਾ ਵੀ ਕਿਵੇਂ ਚੋਰੀ ਕੀਤੀ ਹੈ? ਉਹ ਕਹਿੰਦਾ ਮੈਂ ਰੁੱਖ ਤੇ ਚੜ੍ਹ ਕੇ ਚੋਰੀ ਕੀਤੀ ਸੀ। ਉਹ ਕਹਿੰਦਾ ਝੂਠ ਬੋਲ ਰਿਹਾ, ਵਾਪਸ ਚਲਾ ਜਾ। ਇਦਾਂ ਹੀ ਦੂਜਾ ਮੁੰਡਾ ਵਿਚਾਲੜਾ ਜਾਂਦਾ ਹੈ। ਵਿਚਾਲੜਾ ਕਹਿੰਦਾ ਜੀ ਉੱਡਦੇ ਪਰਿੰਦੇ ਦੇਖੇ ਸੀ, ਮੈਂ ਉਹਨਾਂ ਚੋਂ ਉੱਡਦੀ ਬੁਲਬੁਲ ਫੜ ਲਈ। ਉਹ ਕਹਿੰਦਾ ਝੂਠ ਬੋਲਦਾ। ਉਹ ਕਹਿੰਦਾ ਸਹੀ ਬੰਦਾ ਪੇਸ਼ ਕਰ ਦਿਓ, ਨਹੀਂ ਤਾਂ ਦੇਸ਼ ਬਰਬਾਦ ਕਰ ਦੂੰਗਾ। ਇਹ ਆਪਦੇ ਬਾਪ ਕੋਲੇ ਜਾਂਦਾ, ਕਹਿੰਦਾ ਵੀ ਮੈਂ ਅਸਲ ਦੇ ਵਿੱਚ ਅਲਾਦੀਨ ਹਾਂ ਤੇ ਮੈਂ ਹੀ ਵਾਪਸ ਲੈ ਕੇ ਆ ਸਕਦਾ, ਮੈਂ ਹੀ ਮਨਾ ਕੇ ਉਹਨੂੰ ਵਾਪਸ ਭੇਜ ਸਕਦਾ, ਨਹੀਂ ਤਾਂ ਕਹਿਰ ਹੋ ਜਾਊਗਾ। ਤੇ ਉਹ ਕਹਿੰਦਾ ਮੈਂ ਕਿਵੇਂ ਮੰਨਾਂ ਵੀ ਤੂੰ ਮੇਰਾ ਪੁੱਤ ਹੈ? ਕਹਿੰਦਾ ਬਸ ਤੂੰ ਇੱਕ ਕੰਮ ਕਰ, ਮੈਨੂੰ ਮੇਰਾ ਘੋੜਾ ਦੇ ਦੇ।
ਤੇ ਮੈਂ ਬੁਲਬੁਲ ਬੋਲਣ ਵੀ ਲਾਊਂਗਾ ਤੇ ਬਾਗ ਹਰਾ ਵੀ ਕਰੂੰਗਾ, ਪਰ ਇੱਕ ਸ਼ਰਤ ਹੈ, ਤੂੰ ਮੈਨੂੰ 3 ਘੰਟੇ ਦੇ ਲਈ ਇਹ ਆਪਣੀ ਜਿਹੜਾ ਰਾਜ ਭਾਗ ਦੀਆਂ ਜਿਹੜੀਆਂ ਤੇਰੇ ਕੋਲੇ ਪਾਵਰਾਂ ਨੇ ਉਹ ਮੈਨੂੰ ਦੇ ਦੀਂ, 3 ਘੰਟੇ ਰਾਜ ਭਾਗ ਤੇ ਮੈਂ ਰਾਜਾ ਬਣੂੰਗਾ। ਕਹਿੰਦਾ ਚੱਲ ਠੀਕ ਹੈ ਜਾ। ਇਹ ਦੂਜੇ ਬਾਦਸ਼ਾਹ ਕੋਲੇ ਜਾਂਦਾ, ਉਹਨੂੰ ਦੱਸਦਾ ਵੀ ਮੈਂ ਕਿਵੇਂ ਕਿਵੇਂ ਬੁਲਬੁਲ ਚੋਰੀ ਕੀਤੀ ਹੈ। ਉਹ ਕਹਿੰਦਾ ਵੀ ਤੇਰੇ ਕੋਲੇ ਨਿਸ਼ਾਨੀ ਕੀ ਹੈ? ਚੱਲ ਜੇ ਮੈਂ ਮੰਨ ਵੀ ਲਵਾਂ ਤੂੰ ਚੋਰੀ ਕੀਤੀ ਹੈ, ਕਹਾਣੀ ਤੇਰੀ ਸੱਚੀ ਹੈ। ਉਹ ਉਹਨੂੰ ਝੋਲੇ 'ਚੋਂ ਕੱਢ ਕੇ ਉਹਦੇ ਜਿਹੜੇ ਦੰਤਾਂ ਦੇ ਨੱਕ ਕੰਨ ਬੁੱਲ੍ਹ ਵੱਢੇ ਸੀ, ਕਹਿੰਦਾ ਆਹ ਦੇਖੋ ਮੈਂ ਆਹ ਜਿਹੜੀਆਂ ਦੁਸ਼ਵਾਰੀਆਂ ਪਾਰ ਕੀਤੀਆਂ ਨੇ। ਬਾਦਸ਼ਾਹ ਕਹਿੰਦਾ ਕਿਆ ਬਾਤ ਹੈ ਯਾਰ, ਤੂੰ ਹੀ ਸੂਰਮਾ ਹੈ, ਜਾ ਤੈਨੂੰ ਬੁਲਬੁਲ ਦਿੱਤੀ ਸਦਾ ਤੋਂ ਤੇਰੀ, ਤੈਨੂੰ ਤੋਹਫੇ ਵਜੋਂ ਦਿੱਤੀ, ਹੁਣ ਤੂੰ ਰੱਖ ਇਹਨੂੰ। ਚਲੋ ਜੀ, ਉਹ ਫੌਜਾਂ ਵਾਪਸ ਲੈ ਜਾਂਦਾ ਤੇ ਇਹ ਆਪਦੇ ਫਾਦਰ ਕੋਲੇ ਵਾਪਸ ਆ ਕੇ ਬੁਲਬੁਲ ਨੂੰ ਕਹਿੰਦਾ, ਬਾਗ 'ਚ ਜਾ ਕੇ ਕਹਿੰਦਾ ਵੀ ਬੁਲਬੁਲ ਗਾ। ਬੁਲਬੁਲ ਗਾਉਂਦੀ ਹੈ ਤੇ ਬਾਗ ਹਰਾ ਭਰਾ ਹੋ ਜਾਂਦਾ। ਹੁਣ ਬਾਦਸ਼ਾਹ ਨੂੰ ਕਹਿੰਦਾ ਵੀ ਮੈਨੂੰ 3 ਘੰਟੇ ਦਾ ਵਕਤ ਕਿਹਾ ਸੀ ਤੁਸੀਂ, ਉਹ ਮੇਰੇ 3 ਘੰਟੇ ਮੈਨੂੰ ਤਖਤ 'ਤੇ ਬਿਠਾਓ। ਬਾਦਸ਼ਾਹ ਉਹਨੂੰ ਤਖਤ 'ਤੇ ਬਿਠਾਉਂਦਾ। ਉਹ ਕਹਿੰਦਾ ਵੀ ਦੋਵੇਂ ਭਾਈਆਂ ਨੂੰ ਸੱਦ ਲੈਂਦਾ, ਮੇਰੀ ਕਹਿੰਦਾ ਵੀ ਗੱਲ ਸੁਣ ਲਓ, ਸੱਚ ਸੱਚ ਦੱਸ ਦਿਓ ਵੀ ਤੁਸੀਂ ਕੀ ਕੀ ਕਰਤੂਤ ਕੀਤੀ ਹੈ, ਨਹੀਂ ਤਾਂ ਮੈਂ ਤੁਹਾਡਾ ਸਿਰ ਕਲਮ ਕਰ ਦੂੰਗਾ। ਉਹ ਦੋਵੇਂ ਭਰਾ ਡਰਦੇ ਦੱਸ ਦਿੰਦੇ ਵੀ ਅਸੀਂ ਕਿਵੇਂ ਕਿਵੇਂ ਲਾਲਚ ਕੀਤਾ, ਕਿਵੇਂ ਕਿਵੇਂ ਇਹਨੂੰ ਖੂਹ 'ਚ ਸਿੱਟਿਆ। ਉਹ ਸਾਰੀਆਂ ਆਪਦੀਆਂ ਜਿਹੜੀਆਂ ਖਾਮੀਆਂ ਦੱਸ ਦਿੰਦੇ ਆ ਵੀ ਅਸੀਂ ਕੀ ਕੀ ਗਲਤੀਆਂ ਕੀਤੀਆਂ। ਤਾਂ ਉਹਦਾ ਫਾਦਰ ਕਹਿੰਦਾ ਵੀ ਤੂੰ ਜੋ ਚਾਹੇਂਗਾ ਇਹਨਾਂ ਨੂੰ ਸਜ਼ਾ ਦੇ, ਚਾਹੇ ਮਾਰ ਦੇ ਆਪਦੇ ਭਾਈਆਂ ਨੂੰ। ਉਹ ਕਹਿੰਦਾ ਨਹੀਂ, ਮੈਂ ਭਾਈ ਹਾਂ, ਮੈਂ ਕਾਤਲ ਨਹੀਂ ਹੈਗਾ। ਇਹਨਾਂ ਦੇ ਮਨ 'ਚ ਲੋਭ ਆਇਆ ਸੀ, ਇਹਨਾਂ ਨੇ ਮੈਨੂੰ ਮਾਰਨਾ ਵੀ ਚਾਹਿਆ, ਖੂਹ 'ਚ ਵੀ ਸਿੱਟਣਾ ਚਾਹਿਆ, ਪਰ ਮੈਂ ਭਾਈ ਹਾਂ, ਮੈਂ ਇਹਨਾਂ ਨੂੰ ਮਾਰ ਨਹੀਂ ਸਕਦਾ। ਮੈਂ ਕਹਿੰਦਾ ਮੈਂ ਇਹਨਾਂ ਦੇ ਭਾਈ ਹੋਣ ਦੀ ਕਦਰ ਕਰਦਾ, ਪਰ ਇਹਨਾਂ ਨੇ ਗਲਤੀ ਜ਼ਰੂਰ ਕੀਤੀ ਹੈ, ਇਸ ਕਰਕੇ ਇਹਨਾਂ ਨੂੰ ਮੈਂ 10 ਸਾਲਾਂ ਲਈ ਇਸ ਦੇਸ਼ 'ਚੋਂ ਬਾਹਰ ਕੱਢ ਦਿੰਦਾ। 10 ਸਾਲ ਤੱਕ ਇਸ ਦੇਸ਼ ਦੇ ਵਿੱਚ ਵਾਪਸ ਨਹੀਂ ਆਉਣਗੇ ਤੇ ਉਦੋਂ ਵਾਪਸ ਆਉਣਗੇ ਜਦੋਂ ਇਹ ਤੌਬਾ ਕਰ ਲੈਣਗੇ ਕਿ ਅਸੀਂ ਭਾਈਆਂ ਵਾਂਗੂ ਰਲ ਮਿਲ ਕੇ ਰਹਾਂਗੇ। ਤੇ ਇੱਦਾਂ ਬਾਗ ਹਰਾ ਹੋ ਜਾਂਦਾ ਹੈ ਤੇ ਅਲਾਦੀਨ ਜਿਹੜਾ ਹੈਗਾ ਸੀ ਉਹ ਆਪਣੇ ਬਾਪ ਨਾਲ ਪਿਆਰ ਨਾਲ ਰਹਿਣਾ ਸ਼ੁਰੂ ਕਰ ਦਿੰਦਾ ਹੈ। ਇਹ ਕਹਾਣੀ ਸੀ ਸੁਨਹਿਰੀ ਬੁਲਬੁਲ।